ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਮੰਡ ਏਰੀਏ ਦੇ ਵਿੱਚ ਆਪਣੇ ਕੋਲ ਬੱਧਨੀ ਕਲਾਂ ਦੇ, ਬੱਧਨੀ ਇਲਾਕੇ ਦੇ ਸਿੰਘ ਸਾਹਿਬਾਨ ਪਹੁੰਚੇ ਹੋਏ ਨੇ, ਨਾਲ ਐਮਸੀ ਸਾਹਿਬ, ਪ੍ਰਧਾਨ ਸਾਹਿਬ। ਇੱਥੇ ਵੇਖਣ ਆਏ ਪਹਿਲਾਂ ਵੀ ਇਸ ਚੀਜ਼ ਦੀ ਇੱਥੇ ਜ਼ਰੂਰਤ ਕੀ ਹੈ, ਕਿਉਂਕਿ ਇੱਥੇ ਲੋੜਵੰਦਾਂ ਦੇ ਲਈ ਰਾਸ਼ਨ ਪੱਤਾ, ਪਸ਼ੂਆਂ ਦੇ ਲਈ ਚਾਰਾ ਤੇ ਵੰਡ ਬਹੁਤ ਜ਼ਿਆਦਾ ਆ ਰਿਹਾ ਆ। ਹੁਣ ਸਹੀ ਮਾਇਨੇ ਦੇ ਵਿੱਚ ਇੱਥੇ ਜਿਹੜੀ ਜ਼ਰੂਰਤ ਆ ਨਾ, ਆਉਣ ਵਾਲੇ ਵੀਹ ਦਿਨਾਂ ਦੇ ਵਿੱਚ ਇੱਥੋਂ ਸਾਰਾ ਪਾਣੀ ਲੱਥ ਜਾਣਾ। ਲੱਥ ਗਿਆ ਤਾਂ ਉਸ ਤੋਂ ਬਾਅਦ ਵਿੱਚ ਜਿਨ੍ਹਾਂ ਲੋਕਾਂ ਦੇ ਘਰਾਂ ਦੇ ਵਿੱਚ ਛੱਤਾਂ ਡਿੱਗ ਪਈਆਂ, ਪਾਣੀ ਦੀ ਮਾਰ ਕਰਕੇ ਘਰ ਰੁੜ ਗਏ ਨੇ, ਆਪਾਂ ਉਹਨਾਂ ਦੇ ਘਰ ਬਣਾਉਣ ਦੇ ਵਾਸਤੇ ਇੱਟਾਂ, ਬਜਰੀ, ਸੀਮੈਂਟ, ਸਰੀਆ ਜਾਂ ਫਿਰ ਕੋਈ ਮਾਇਆ ਦੀ ਸੇਵਾ ਕਰ ਸਕਦਾ ਆ, ਜਿਹੜੀ ਆਪਾਂ ਉਹਨਾਂ ਨੂੰ ਹੱਥੀਂ ਜਾ ਕੇ ਫੜਾ ਸਕਦੇ ਆ। ਤੇ ਇਸ ਤੋਂ ਬਾਅਦ ਵਿੱਚ ਇਹਨਾਂ ਵੀਰਾਂ ਨੇ ਇੱਥੇ ਕਣਕ ਬੀਜਣੀ ਹੈ। ਕਣਕ ਬੀਜਣ ਦੇ ਲਈ ਆਪਾਂ ਇਹਨਾਂ ਨੂੰ ਬੀਜ ਦੀ ਸੇਵਾ ਕਰ ਦਈਏ ਜਾਂ ਫਿਰ ਵੱਟਾਂ ਮਾਰਨ ਦੇ ਲਈ ਦ- ਦ- ਇਹ ਪੈਲੀਆਂ ਪੱਧਰ ਕਰਨ ਵਾਸਤੇ ਡੀਜ਼ਲ ਦੀ ਸੇਵਾ, ਵੱਧ ਤੋਂ ਵੱਧ ਮਿੱਟੀ ਦੀ ਸੇਵਾ ਤੇ ਮਿੱਟੀ ਦੇ ਗੱਟੇ ਭਰ ਕੇ ਜਾਂ ਖਾਲੀ ਗੱਟਿਆਂ ਦੀ ਸੇਵਾ ਕੀਤੀ ਜਾਵੇ। ਜਿਹੜੀ ਸੇਵਾ ਆਪਾਂ ਤਿਲ ਫੁੱਲ ਕਰਕੇ ਇਕੱਠੀ ਕਰਕੇ ਲਿਆਉਣੀ ਹੈ, ਉਹ ਕੀਤੀ ਸੇਵਾ ਥਾਏ ਪੈ ਜਾਵੇ। ਸਾਰਿਆਂ ਨੂੰ ਬੇਨਤੀ ਭਾਈ, ਜਿੰਨੇ ਵੀ ਸੇਵਾ ਕਰਨ ਆਉਣਾ ਆ, ਪਹਿਲਾਂ ਆਣ ਕੇ ਇੱਥੇ ਵੇਖੇ, ਵੇਖ ਕੇ ਫਿਰ ਆਣ ਕੇ ਜਿਸ ਚੀਜ਼ ਦੀ ਲੋੜ ਹੈ। ਰਾਸ਼ਨ ਪੱਤਾ ਇੱਥੇ ਬਹੁਤ ਆ, ਇੱਥੇ ਲੋੜ ਆ ਤੇ ਕੇਵਲ ਤੇ ਕੇਵਲ ਡੀਜ਼ਲ ਦੀ ਲੋੜ ਆ, ਮਿੱਟੀ ਦੀ ਲੋੜ ਆ। ਜਿਨ੍ਹਾਂ ਦੇ ਘਰ ਟੁੱਟੇ ਨੇ, ਉਹ ਘਰ ਬਹੁਤ ਜ਼ਿਆਦਾ ਗਰੀਬ ਨੇ। ਤੇਈ ਦੇ ਵਿੱਚ ਵੀ ਬਹੁਤ ਮਾਰ ਪਈ ਉਹਨਾਂ ਨੂੰ ਤੇ ਹੁਣ ਵੀ ਬਹੁਤ ਮਾਰ ਪਈ ਏ। ਤੇ ਆਪਾਂ ਉਹਨਾਂ ਦੇ ਕੋਲ ਪਹੁੰਚ ਕੇ, ਜ਼ਮੀਨ ਲੈਵਲ ਤੋਂ ਉਹਨਾਂ ਦੇ ਕੋਲ ਪਹੁੰਚ ਕੇ ਤੇ ਆਪਾਂ ਕਿਸੇ ਨਾ ਕਿਸੇ ਤਰ੍ਹਾਂ ਨਿੱਜੀ ਲੈਵਲ ਤੋਂ ਉਹਨਾਂ ਦੀ ਸੇਵਾ ਕਰੀਏ ਜੀ। ਜਿਵੇਂ ਇਹ ਵੀਰ ਆਏ ਨੇ ਵੇਖਣ ਵਾਸਤੇ, ਇਦਾਂ ਬੇਨਤੀ ਹੈ ਭਾਈ, ਪਹਿਲਾਂ ਆਣ ਕੇ ਵੇਖ ਕੇ ਤੇ ਇੱਥੋਂ ਆ ਕੇ ਪਤਾ ਕਰੋ ਵੀ ਇੱਥੇ ਸੇਵਾ ਕਿਹੜੀ ਦੀ ਲੋੜ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਸ ਦੇ ਨਾਲ ਨਾਲ ਹੋਰ ਵੀ ਜਥੇਬੰਦੀਆਂ ਵੱਲੋਂ, ਨਗਰਾਂ ਵੱਲੋਂ, ਨਗਰ ਕਲੱਬਾਂ ਵੱਲੋਂ, ਜੋ ਕਿ ਸੰਸਥਾਵਾਂ ਬਣੀਆਂ, ਉਹਨਾਂ ਵੱਲੋਂ ਸਮੇਂ-ਸਮੇਂ ਸਿਰ ਜਾ ਕੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਜਾਇਜ਼ਾ ਲੈ ਲਿਆ ਜਾ ਰਿਹਾ ਹੈ। ਜਿੱਥੇ ਜਿਹੜੀ ਵੀ ਚੀਜ਼ ਦੀ ਲੋੜ ਆ, ਰਾਸ਼ਨ ਦੀ ਲੋੜ ਆ, ਚਾਹੇ ਪਸ਼ੂਆਂ ਲਈ ਹਰੇ ਚਾਰੇ ਦੀ ਲੋੜ ਆ, ਕਿਸੇ ਵੀ ਤਰ੍ਹਾਂ ਦੀ ਜ਼ਰੂਰਤ ਆ, ਉਸ ਨੂੰ ਦੇਖਦੇ ਹੋਏ ਉਸੇ ਤਰ੍ਹਾਂ ਦਾ ਫਿਰ ਉੱਥੇ ਜਿਹੜੀ ਸੇਵਾ ਕੀਤੀ ਜਾਂਦੀ ਹੈ। ਸੋ ਸਿੰਘਾਂ ਵੱਲੋਂ ਵੀ ਜਿਹੜਾ ਉੱਥੇ ਜਾ ਕੇ ਸਮਾਂ ਦੇਖਿਆ ਗਿਆ, ਹੋਰ ਵੀ ਇਲਾਕਿਆਂ ਦੇ ਵਿੱਚ ਜਾ ਕੇ ਜਿੱਥੇ ਜ਼ਿਆਦਾ ਪ੍ਰਭਾਵਿਤ ਹੋਏ ਆ ਅਤੇ ਉੱਥੇ ਜਾ ਕੇ ਜਿਹੜੀ ਸੇਵਾ ਕਰਨ ਦੀ ਸੋਚ ਰੱਖੀ ਆ, ਸਮਝ ਰੱਖੀ ਆ। ਸੋ ਇੱਕ ਸਵਾਲ ਉੱਠਦਾ ਹੈ ਕਿ ਜਦੋਂ ਵੀ ਦੇਸ਼ ਦੇ ਵਿੱਚ ਕਿਤੇ ਭੀੜ ਪੈਂਦੀ ਆ, ਕਿਤੇ ਵੀ ਕੋਈ ਫਲੱਡ ਆਉਂਦੇ ਆ, ਕੋਈ ਸੁਨਾਮੀ ਆਉਂਦੀ ਆ, ਕਿਸੇ ਵੀ ਤਰ੍ਹਾਂ ਦਾ, ਤਾਂ ਪੰਜਾਬ ਜਾ ਕੇ ਉੱਥੇ ਖੜ੍ਹਦਾ। ਅੱਜ ਪੰਜਾਬ 'ਤੇ ਭੀੜ ਪਈ ਆ, ਪੰਜਾਬ ਤੋਂ ਬਿਨਾਂ ਹੋਰ ਦੱਸੋ ਕਿਹੜੇ ਇਲਾਕੇ ਨੇ, ਕਿਹੜੀ ਸਟੇਟ ਨੇ ਆ ਕੇ ਪੰਜਾਬ ਦੀ ਬਾਂਹ ਫੜੀ ਆ? ਤੁਸੀਂ ਦੇਖ ਸਕਦੇ ਹੋ, ਬੇਸ਼ੱਕ ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਪੈਗੰਬਰ ਦੀ ਧਰਤੀ ਆ, ਇੱਥੋਂ ਮੁੱਕ ਨਹੀਂ ਸਕਦਾ ਕੁਛ ਵੀ। ਜਿਹੜੇ ਲੋਕ ਜਾ ਕੇ ਦੂਸਰੀਆਂ ਸਟੇਟਾਂ ਦੇ ਵਿੱਚ ਉੱਥੇ ਉਹਨਾਂ ਨੂੰ ਭੁੱਖਾ ਨਹੀਂ ਸੌਣ ਦਿੰਦੇ, ਅਤੇ ਇੱਥੇ ਅੱਜ ਆਪਦਿਆਂ 'ਤੇ ਭੀੜ ਪਈ ਹੈ ਅਤੇ ਕਿੱਥੋਂ ਭੁੱਖੇ ਸੌਂ ਪੈਣਗੇ। ਸੋ ਸਾਥ ਦੇਵੋ ਵੀਰੋ।